ਇਹ ਹੈਗਾ ਜਵਾਕ ਚੁੱਕਣ ਵਾਲਾ।
ਇਹਦੀਆਂ ਲੱਤਾਂ ਦੋਵੇਂ ਤੋੜ ਦਿਓ ਯਾਰ ਬਸ।
ਮੇਰੀ ਮੰਮੀ ਨੂੰ ਧੱਕਾ ਮਾਰ ਕੇ ਸਿੱਟਦਾ ਸੀ, ਮੈਨੂੰ ਲੈ ਕੇ ਜਾ ਰਿਹਾ ਸੀ।
ਅਨਪੜ੍ਹ ਤਾਂ ਆਪਾਂ ਹੈ ਨਹੀਂ, ਤਾਈ ਕਰੇ ਅਨਪੜ੍ਹ ਤਾਂ ਹੈ ਨਹੀਂ। ਅੱਜ ਆਪਣੇ ਬੱਚੇ ਸੇਫ ਨਹੀਂ ਹੈਗੇ, ਕੱਲ ਨੂੰ ਕਿਸੇ ਹੋਰ ਤੋਂ ਉਮੀਦ ਕੀਤੀ ਜਾ ਸਕਦੀ ਆ? ਮਾਂ ਦੇ ਹੁੰਦੀ ਸਾਥ ਨਹੀਂ ਜੋ ਸੇਫ ਹੋਊਗਾ, ਕੱਲਾ ਬੱਚਾ ਸਵਾਹ ਸੇਫ ਹੋਊਗਾ? ਹਾਂ, ਇਸ ਟਾਈਮ ਮੈਂ ਆਪਦੇ ਸਕੂਲ ਦੇ ਵਿੱਚ ਗਈ, ਮੇਰੀ ਵੱਡੀ ਕੁੜੀ ਰੋਣ ਲੱਗ ਗਈ, ਕਹਿੰਦੀ ਮੰਮੀ ਨਸੀਬ ਨੂੰ ਲੈ ਕੇ ਚੱਕ ਕੇ। ਮੈਂ ਕਿਹਾ ਨਹੀਂ, ਬਚ ਗਈ।
ਫਿਰੋਜ਼ਪੁਰ ਦੀ ਬਸਤੀ ਨਿਜ਼ਾਮਦੀਨ ਵਾਲਾ ਵਿੱਚ ਬੱਚਾ ਖੋਹ ਕੇ ਲੈ ਕੇ ਜਾਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਆਰੋਪ ਵਿੱਚ ਪਿੰਡ ਵਾਲਿਆਂ ਨੇ ਇੱਕ ਯੁਵਕ ਨੂੰ ਵੀ ਫੜਿਆ ਅਤੇ ਉਸ ਨੂੰ ਖੰਭੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਵੀ ਕੀਤੀ। ਮਿਲੀ ਜਾਣਕਾਰੀ ਮੁਤਾਬਕ ਨਿਜ਼ਾਮਦੀਨ ਵਾਲਾ ਦੀ ਰਹਿਣ ਵਾਲੀ ਪ੍ਰਿਆ ਜਦ ਆਪਣੇ ਬੱਚਿਆਂ ਨੂੰ ਸਵੇਰੇ ਸਕੂਲ ਛੱਡਣ ਲਈ ਜਾ ਰਹੀ ਸੀ ਤਾਂ ਫਾਟਕ ਦੇ ਕੋਲ ਕੁਝ ਅਣਪਛਾਤੇ ਲੋਕਾਂ ਨੇ ਉਸ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਸ ਦੀ ਬੇਟੀ ਨੂੰ ਖਿੱਚ ਕੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਜਦੋਂ ਉਸ ਵੱਲੋਂ ਵਿਰੋਧ ਕੀਤਾ ਗਿਆ ਤਾਂ ਲੁਟੇਰਿਆਂ ਵੱਲੋਂ ਉਸ ਦੀ ਕੁੱਟਮਾਰ ਵੀ ਕੀਤੀ ਗਈ। ਪ੍ਰਿਆ ਨੇ ਜਦ ਇਸ ਬਾਰੇ ਰੌਲਾ ਪਾਇਆ ਤਾਂ ਆਸ-ਪਾਸ ਦੇ ਲੋਕ ਇਕੱਠਾ ਹੋਣਾ ਸ਼ੁਰੂ ਹੋ ਗਏ ਅਤੇ ਬੱਚਾ ਚੁੱਕਣ ਆਏ ਯੁਵਕ ਉੱਥੋਂ ਭੱਜ ਗਏ, ਜਦਕਿ ਇੱਕ ਆਰੋਪੀ ਲੋਕਾਂ ਦੇ ਕਾਬੂ ਆ ਗਿਆ। ਪਿੰਡ ਵਾਲਿਆਂ ਨੇ ਉਸ ਨੂੰ ਖੰਭੇ ਨਾਲ ਬੰਨ੍ਹ ਕੇ ਉਸ ਦੀ ਛਿੱਤਰ ਪਰੇਡ ਕੀਤੀ ਅਤੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਉੱਥੇ ਹੀ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਇੱਦਾਂ ਦੀਆਂ ਘਟਨਾਵਾਂ ਕਈ ਵਾਰ ਵਾਪਰ ਚੁੱਕੀ ਹੈ। ਪੁਲਿਸ ਨੂੰ ਇਹਨਾਂ ਆਰੋਪੀਆਂ ਨਾਲ ਸਖਤੀ ਨਾਲ ਪੇਸ਼ ਆਉਣਾ ਚਾਹੀਦਾ ਹੈ, ਉਹਨਾਂ ਦੇ ਬੱਚਿਆਂ ਦੀ ਜਾਨ ਮਾਲ ਦੀ ਰਾਖੀ ਕਰਨੀ ਚਾਹੀਦੀ ਹੈ ਅਤੇ ਫੜੇ ਗਏ ਆਰੋਪੀ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
घूस खाता होगा फिर।
डर नहीं लगता है, डर नहीं भाई, डर नहीं लगता है कहीं तेरे को मार के फेंक देगा तो?
रोटी नहीं खाओगे फिर?
अकेले घूमते रहता है punjab में।
सर साथी तुम भी रहते हो, घर बार तो होता है, प्लॉट तो होता है जहाँ रोटी पानी खाना है।
लखनऊ में सिधौली कहाँ पे है?
हाँ बोलो, लखनऊ रहते हो, बोलो।
सिधौली कहाँ पे है?
बच्चों को उठा के करता क्या है तू?
बोलो, कुछ पूछ रहे हैं भाई, बोलो।
बोलो।
बच्चों को उठा के क्या करता है तू?
उनको स्कूल भेजता है बच्चे उठा तू?
डालो इसके।
हैं?
बच्चों को उठा के क्या करता है?
मैंने गलती नहीं किया।
बच्चों को उठा के गलती नहीं किया तूने?
मैंने बच्चे को हाथ नहीं लगाया हूँ।
हाथ नहीं लगाया?
तो उसकी माँ ने तेरे को ऐसे ही पकड़ लिया, उसने क्यों रोड़े लेने के उठा के मारे तेरे?
क्या बात?
हाँ, उसकी माँ पागल है सुबह सुबह जो तेरे को मारेगी।
पकड़ रहा था बच्चे को?
हाँ?
तो क्या कर
भाई औरत है जिसने तेरे गल पड़ गई है, वो पागल थोड़ी ना है, उसका घर परिवार है, फैमिली है उसकी, वो तेरे गल क्यों पड़ेगी बट्टे उठा के?
और किसी को तो नहीं पकड़ा उसने, तेरे को क्यों
तेरे को पड़ा था?
तेरे को क्यों बट्टे मारे उसने? कोई पागल है? तूने तो नशा खाया, पागल होगी, औरत ने नशा खाया था जो तेरे गल पड़ गई। मानते हो ना इस बात को? तुमने तो नशा खाया, औरत ने तो नहीं खाया। वो तो नहीं सुबह सुबह भी रम की पी के बोतल तेरे गल पड़ गई। हाँ?
हम लोग तो यहाँ पे 3 महीना से रह रहे हैं।
पर नाल तुम्हारे है कौन है?
अपना साथी लोग होगा जो काम करे।
कहाँ रहते हैं साथी लोग?
स्टेशन पे रहो जो कबाड़ा लोग काम करे।
ਪਤਾ ਹੀ ਨਹੀਂ ਸਰ ਕੌਣ ਸੀਗਾ ਕੌਣ ਨਹੀਂ ਸੀਗਾ। ਸੁਬਾਹ 8 ਵਜੇ ਦਾ ਟਾਈਮ ਸੀ, ਮੈਂ ਆਪਣੇ ਬੱਚੇ ਛੱਡਣ ਜਾ ਰਹੀ ਸੀਗੀ। ਸੁਬਾਹ 8 ਵਜੇ ਉਹਨਾਂ ਨੇ ਮੇਰੇ ਬੱਚੇ ਖੋਆ ਖੁਆਈ ਕੀਤੀ, ਮੈਨੂੰ ਧੱਕੇ ਦੇ ਕੇ ਸੁੱਟੇ। ਮੇਰੇ ਗੁੜੀਆ ਲੈ ਕੇ ਜਾ ਰਹੇ ਸੀ ਖੋ ਕੇ।
ਕਿੱਥੇ ਕਰਕੇ ਹੋਈ ਇਹ ਵਾਰਦਾਤ?
ਤੇ ਫਾਟਕੋ ਪਾਰ।
ਖੜਾ ਸੀਗਾ ਉੱਥੇ?
ਹਾਂਜੀ, ਉੱਥੇ ਖੜੇ ਸੀਗੇ।
ਕਿੰਨੇ ਜਣੇ ਖੜੇ ਸੀ?
ਤੇ ਇਹ ਮਤਲਬ ਦੋ ਤਿੰਨ ਜਾਣੇ ਤਾਂ ਛੁਪ ਕੇ ਬੈਠੇ ਹੋਏ ਸੀਗੇ, ਇਹ ਇੱਕ ਇਕੱਲਾ ਹੀ ਖੜਾ ਹੋਇਆ ਸੀਗਾ। ਤੇ ਜਦੋਂ ਮੈਂ ਬੱਚੇ ਛੱਡਣ ਜਾ ਰਹੀ, ਉਹਨਾਂ ਨੇ ਦੇਖਿਆ, ਪਹਿਲਾਂ ਗਲਤ ਸਲਤ ਬੋਲੇ, ਗਾਲਾਂ ਗੂਲਾਂ ਕੱਢੀਆਂ, ਫਿਰ ਮੇਰੇ ਹੱਥੋਂ ਖੋਆ ਖੁਆਈ ਕੀਤੀ ਮੇਰੇ ਬੱਚੇ ਵਾਸਤੇ ਤੇ ਉਹ ਖੋ ਕੇ ਲਈ ਜਾ ਰਹੇ। ਫਿਰ ਜਦੋਂ ਮੈਨੂੰ ਧੱਕਾ ਦੇ ਕੇ ਸਿੱਟਿਆ, ਮੈਂ ਫਿਰ ਉੱਠੀ ਫੁਰਤੀ ਨਾਲ, ਫਿਰ ਮੈंने ਉੱਠ ਕੇ ਲਾਈਨ ਦੇ ਬੱਟੇ ਮਾਰੇ ਚੱਕ ਕੇ, ਫਿਰ ਮੈंने ਆਪਣੇ ਬੱਚੇ ਛਡਾਏ। ਤੇ ਫਿਰ ਯਾਨੀ ਕਿ ਭੱਜਣ ਲੱਗੇ, ਫਿਰ ਉੱਥੋਂ ਸਾਡੇ ਘਰ ਦੇ ਆ ਗਏ ਤੇ ਉਹਨਾਂ ਨੇ ਪਕੜ ਕੇ ਫਿਰ ਬੰਨ੍ਹ ਲਿੱਤਾ ਤੇ ਫਿਰ ਉਹਨਾਂ ਨੇ ਨਾ ਪੁਲਿਸ ਥਾਣੇ ਦਿੱਤੇ।
ਹੁਣ ਪੁਲਿਸ ਦੇ ਹਵਾਲੇ ਕੀਤਾ?
ਹਾਂਜੀ, ਪੁਲਿਸ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹੀ ਮੰਗ ਹੈਗੀ ਵੀ ਸਾਡੇ ਬੱਚੇ ਸੇਫ ਹੋਣੇ ਚਾਹੀਦੇ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਹੋਰ ਵੀ ਸਹਿਮ ਵਾਲ ਕੇ ਲੋਕਾਂ 'ਚ ਉਹ?
ਹਾਂਜੀ, ਮੈਂ ਤੇ ਇਹੀ ਕਰਦੇ ਹੈਗੇ ਵੀ ਸਭ ਦੇ ਬੱਚੇ ਵਧੀਆ ਹੋਣੇ ਚਾਹੀਦੇ ਆ।
ਕਿਸੇ ਹੋਰ ਦਾ ਨਾ ਚੱਕਣ।
ਹਾਂਜੀ, ਇਹ ਮੇਰੀ ਭਤੀਜੀ ਹੈਗੀ ਆ। ਸਵੇਰ 8 ਵਜੇ ਸਾਰੀਆਂ ਸਕੂਲ ਛੱਡਣ ਜਾਂਦੀਆਂ। ਸਾਡਾ ਘਰ ਥੋੜਾ ਫਾਟਕ ਤੁਰੇ, ਫਾਟਕ ਦੇ ਪਾਰ ਰਹਿੰਦੇ ਆ। ਫਾਟਕ ਤੇ ਇਹਦੇ ਹੱਥੀ ਵੱਖੀ ਪਿਆ, ਇਹਦੇ ਹੱਥੋਂ ਦੋਵੇਂ ਬੱਚੇ ਖੋਏ ਤੇ ਉਹ ਮੇਰੇ ਭਰਾ ਦੋਵੇਂ ਕੰਮ ਤੇ ਜਾ ਰਹੇ, ਉਹਨਾਂ ਨੇ ਦੇਖਿਆ ਵੀ ਇਹਨਾਂ ਦੀ ਵਾਈਫ ਦੇ ਨਾਲ ਕੋਈ ਹੱਥਾਪਾਈ ਕਰਦਾ ਪਿਆ। ਜਦੋਂ ਇਹਨੇ ਕਿਹਾ ਬੱਚੇ ਖੋਹ ਰਹੇ, ਉਹਨਾਂ ਨੇ ਭੱਜ ਕੇ ਉਹਨੂੰ ਫੜਿਆ ਤੇ ਇੱਥੇ ਸਾਡੇ ਵੀ ਕੱਲਾ ਘਰ ਹੈਗਾ ਉੱਧਰ ਇਹਨਾਂ ਦਾ, ਫਿਰ ਸਾਡੇ ਇੰਨੀ ਲੈ ਕੇ ਆਏ ਪਿੰਡ ਦੇ ਵਿੱਚ, ਇੱਥੇ ਇਹਨੂੰ ਬੰਨਿਆ ਗਿਆ। ਜਦੋਂ ਉਹਦੀ ਤਲਾਸ਼ੀ ਲਈ, ਉਹਦੀ ਜੇਬ 'ਚ ਸੰਦੂਰ, ਗੋਲੀਆਂ, ਰੁਮਾਲ, ਪਤਾ ਨਹੀਂ ਕੀ ਕੁਛ ਨਿਕਲਿਆ, ਗਾਂਜਾ ਵੀ ਜੋ ਨਸ਼ੇ ਵਗੈਰਾ ਕਰਦੇ ਅੱਜ ਕੱਲ੍ਹ, ਉਹ ਸਾਰਿਆਂ ਦੀ ਜੇਬ 'ਚ ਨਿਕਲੇ। ਫਿਰ ਉਹਨੂੰ ਥੋੜਾ ਬਹੁਤਾ ਵੀ ਡਰਾਇਆ ਧਮਕਾਇਆ ਤੇ ਅੱਗੋਂ ਕਹਿੰਦਾ ਮੈਂ ਪਹਿਲੀ ਵਾਰੀ ਥੋੜੀ ਕੀਤਾ ਗਾ, ਮੈਂ ਤਾਂ ਪਹਿਲਾਂ ਵੀ ਵਾਹਵਾ ਵਾਰੀ ਕੀਤਾ, ਕਿਸੇ ਨੇ ਕੁਛ ਨਹੀਂ ਕੀਤਾ, ਪੁਲਿਸ ਕੀ ਕਰੂਗੀ, ਹੁਣ ਫੜੂਗੀ, ਤੁਸੀਂ ਰਿਪੋਰਟ ਲਿਖਾਓਗੇ, ਸ਼ਾਮ ਨੂੰ ਛੱਡ ਦਾਂਗੇ। ਹੁਣ ਪੁਲਿਸ ਵਾਲਿਆਂ ਨੇ ਇਹ ਵੀ ਕਿਹਾ ਵੀ ਕੋਈ ਨਹੀਂ, ਦੇਖਦੇ ਹਾਂ ਸ਼ਾਮ ਤੱਕ ਕੀ ਬਣਦਾ, ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਹੁਣ ਪੁਲਿਸ ਦੇ ਹਵਾਲੇ ਕਰਤਾ?
ਤੇ ਪੁਲਿਸ ਨੇ ਵੀ ਕੋਈ ਜਵਾਬ ਨਹੀਂ ਅਜੇ ਦਿੱਤਾ।
ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਹੈ?
ਕਾਰਵਾਈ ਹੁਣ ਆਪ ਲਾ ਲਓ, ਮਾਂ ਬੱਚੇ ਦੇ ਕੋਲੋਂ, ਜਦੋਂ ਮਾਂ ਦੇ ਕੋਲੇ ਨਹੀਂ ਬੱਚਾ ਸੇਫ ਹੈਗਾ, ਕੱਲਾ ਬੱਚਾ ਕਿਸ ਹਿਸਾਬ ਨਾਲ ਸਕੂਲ 'ਚ ਸੇਫ ਹੋਊਗਾ?
ਬੱਚਿਆਂ 'ਚ ਕਿਸ ਤਰ੍ਹਾਂ ਦਾ ਸਹਿਮ ਦਾ ਮਾਹੌਲ ਬਣਿਆ?
ਬੱਚਾ ਇਸ ਟਾਈਮ ਸਕੂਲ ਵੀ ਜਾਂਦੇ ਰਹੇਗੇ, ਛੋਟੇ ਚਲੇ ਤਾਂ ਮਾੜਾ ਬਹੁਤਾ ਨਾਲ ਤੁਰੀ ਫਿਰਦੀ ਆ, ਜਿਹੜਾ ਛੋਟਾ ਬੱਚਾ ਉਹ ਤਾਂ ਕੁਝ ਬੋਲ ਹੀ ਨਹੀਂ ਰਿਹਾ, ਇੰਨਾ ਡਰ ਗਿਆ। ਇਹਦੇ ਤੋਂ ਛੋਟਾ ਦੋਵੇਂ ਭੈਣ ਭਰਾ ਸਕੂਲ ਜਾਂਦੇ, ਮੇਰੇ ਖੁਦ ਦੇ ਤਿੰਨ ਬੱਚੇ ਸਕੂਲ ਜਾਂਦੇ। ਮੈਡਮਾਂ ਕੋਲੇ ਗਏ, ਮੈਡਮਾਂ ਨੂੰ ਵੀ ਕਹਿ ਕੇ ਆਏ ਇੰਨਾ ਕਿ ਮੈਡਮਾਂ ਕੋਲੇ ਵੀ ਥੋੜੀ ਜਿਹੀ ਲਾਪਰਵਾਹੀ ਹੈਗੀ ਸਕੂਲ ਦੇ ਵਿੱਚ। ਅਸੀਂ ਸਕੂਲ ਦੇ ਵਿੱਚ ਵੀਡੀਓ ਬਣਾ ਕੇ ਲੈ ਗਏ ਬੱਚਿਆਂ ਦਿਖਾਉਣ ਵਾਸਤੇ, ਤਿੰਨ ਚਾਰ ਬੱਚੇ ਮੈਡਮਾਂ ਤੋਂ ਇਲਾਵਾ ਬਾਹਰ ਸਕੂਲ 'ਚ ਫਿਰਦੇ ਹੋਏ ਸੀ। ਹੁਣ ਤੁਸੀਂ ਆਪ ਹਿਸਾਬ ਲਾ ਲਓ, ਮਾਂ ਕੋਲੇ ਬੱਚਾ ਸੇਫ ਨਹੀਂ ਹੈਗਾ ਤੇ ਇਕੱਲਾ ਬੱਚਾ ਸਕੂਲ 'ਚ ਕਿਵੇਂ ਸੇਫ ਹੋਊਗਾ? ਕੀ ਸਹੂਲਤ ਕੀਤੀ ਹੈ ਤੇ ਕੀ ਮੰਗੀਏ ਅਸੀਂ ਸਰਕਾਰ ਤੋਂ, ਜੋ ਪੁਲਿਸ ਦੇ ਸਾਹਮਣੇ ਵੀ ਚੋਰ ਆਪਦੇ ਆਪ ਨੂੰ ਕਹੀ ਜਾ ਰਿਹਾ ਵੀ ਮੇਰਾ ਕੀ ਕਰ ਲੈਣਗੇ, ਸ਼ਾਮ ਨੂੰ ਮੈਨੂੰ ਛੱਡ ਦੇਣਗੇ, ਤੇ ਕੀ ਕੀਤਾ ਜਾਵੇ? ਇੱਥੇ ਜਦੋਂ ਉਹਨੂੰ ਪੁੱਛ ਦੱਸ ਕਰ ਰਹੇ ਸੀ ਉਦੋਂ ਹੀ ਇਸ ਹਿਸਾਬ ਨਾਲ ਫਿਰੋਜ਼ਪੁਰ 'ਚ ਤਾਂ ਕੁਛ ਨਹੀਂ ਬਣ ਸਕਦਾ, ਨਾ ਨਸ਼ਿਆਂ ਦਾ। ਆਮ ਜਨਤਾ ਪਾਰਟੀ ਤਾਂ ਕੁਛ ਨਹੀਂ ਕਰ ਸਕਦੀ। ਸਰਕਾਰ ਜਦੋਂ ਵੋਟਾਂ ਦੀ ਲੋੜ ਹੁੰਦੀ ਮੂੰਹ ਚੱਕ ਕੇ ਭੱਜ ਜਾਂਦੀ, ਤੇ ਐਵੇਂ ਨਸ਼ੇ ਤੇ ਪਾਬੰਦੀ ਹੋ ਰਹੀ ਆ? ਕਿਸੇ ਦੀ ਵੀ ਨਹੀਂ ਹੋ ਰਹੀ। ਬੱਚੇ ਮਾਂ ਕੋਲੇ ਨਹੀਂ ਸੇਫ ਤੇ ਇਕੱਲਾ ਕਿਵੇਂ ਬੱਚਾ ਸਕੂਲ ਮਾਂ ਛੱਡ ਦੂਗੀ? ਹੁਣ ਆਪ ਹਿਸਾਬ ਲਾਓ, ਜਦੋਂ ਮਾਂ ਦੇ ਸਾਹਮਣੇ ਮਾਂ ਨੇ ਇੰਨੀ ਹਿੰਮਤ ਕਰਕੇ ਬੱਚਾ ਛਡਾ ਲਿਆ, ਜੇ ਬੱਚੇ ਇਕੱਲੇ ਹੁੰਦੇ ਲੈ ਜਾਂਦੇ ਤਾਂ ਮਾਂ ਨੂੰ ਪਤਾ ਲੱਗਣਾ ਸੀ? ਕਿਸੇ ਨੂੰ ਕੁਛ ਨਹੀਂ ਸੀ ਪਤਾ ਲੱਗਣਾ।
ਹੋਣੀ ਚਾਹੀਦੀ ਹੈ ਕਾਰਵਾਈ, ਪੁਲਿਸ ਨੂੰ ਵੀ ਕਿਹਾ ਜਾਵੇ, ਪਰ ਪੁਲਿਸ ਦੀ ਥੋੜੀ ਜਿਹੀ ਲਾਪਰਵਾਹੀ ਦੇ ਉੱਤੇ ਥੋੜਾ ਜਿਹਾ ਐਵੇਂ ਹੋ ਰਿਹਾ। ਚੋਰੀ ਚਕਾਰੀ ਦਿਨ ਦੁਪਹਿਰੇ, ਥੋੜੇ ਦਿਨ ਪਹਿਲਾਂ ਇਹਨਾਂ ਦੇ ਘਰ ਚੋਰੀ ਹੋਈ, ਇਹਨਾਂ ਦੇ ਸਿਲੰਡਰ ਵਗੈਰਾ ਭਰੇ ਭਰਾਏ ਭਾਂਡੇ ਵਗੈਰਾ ਸਾਰਾ ਕੁਝ ਹੀ ਲੈ ਗਏ ਹੈ, ਸਬਜ਼ੀ ਭਰੀ ਬਣਾਈ ਕੁੱਕਰ ਚ ਲੈ ਗਏ। ਆਮ ਲੋਕੀ ਕੀ ਕਰਨਗੇ ਜੋ ਘਰੇ ਬੈਠੇ ਹੀ ਆਪਾਂ ਸੇਫ ਨਹੀਂ ਹੈਗੇ? ਫਿਰੋਜ਼ਪੁਰ ਦੇ ਵਿੱਚ ਨਸ਼ਾ ਇੰਨਾ ਹੋ ਚੁੱਕਿਆ ਨਾ, ਕੁਝ ਨਹੀਂ ਕਿਹਾ ਜਾ ਸਕਦਾ, ਬਦਨਾਮ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਵਿਸ਼ਾਲ, ਜਿਹੜਾ ਅੱਜ ਬੱਚਾ ਚੱਕਣ ਵਾਲਾ ਜਿਹੜਾ ਨੌਜਵਾਨ ਫੜਿਆ, ਕੀ ਕੀਤਾ?
ਭਾਈ ਇਹ ਪਤਾ ਨਹੀਂ ਕਿੱਥੋਂ ਦੇ ਆਈ, ਇਹਨਾਂ ਦਾ ਗਰੋਹ ਬਹੁਤ ਤਕੜਾ ਹੈਗਾ ਭਾਈ। ਮੈਂ ਤਾਂ ਕਹਿ ਰਿਹਾ ਤੇ ਇਹਨਾਂ ਤੇ ਨਾ ਹੀ ਕੇਸ ਹੋਣਾ ਚਾਹੀਦਾ ਹੈਗਾ। ਇਹ ਤਾਂ ਨਾਲ ਤਾਂ ਮੰਨੀ ਜਾਂਦਾ ਹੈਗਾ, ਕਦੀ ਕਹਿੰਦਾ ਮੈਂ ਲਖਨਊ ਦਾ, ਕਦੀ ਕਹਿੰਦਾ ਮੈਂ ਲੁਧਿਆਣੇ ਦਾ, ਕਦੀ ਕਹਿੰਦਾ ਕਬਾੜੀ ਚੁੱਕਣ ਵਾਲਾ ਹੈਗਾ। ਜਦੋਂ ਇਹ ਅਸੀਂ ਫਾਟਕਾਂ ਦੇ ਕੋਲੋਂ ਫੜਿਆ ਜੀ, ਇਹ ਭੱਜ ਰਿਹਾ ਸੀ ਜੀ, ਮੇਰੇ ਛੋਟੇ ਸਾਲੇ ਨੇ ਫੜਿਆ ਸੀ ਇਹਨੂੰ। ਹਾਂਜੀ, ਇਹ ਨਾ ਜਦੋਂ ਇਹਨਾਂ ਨੂੰ ਧੱਕਾ ਮਾਰਿਆ ਨਾ ਮੇਰੀ ਦੀਦੀ ਨੂੰ, ਤੇ ਇਹਨਾਂ ਨੇ ਲਾਈਨ ਦੇ ਵੱਟੇ ਮਾਰੇ, ਇਹ ਉਦੋਂ ਮੇਰੇ ਜੀਜੇ ਨੂੰ ਤੇ ਮੇਰੇ ਸਾਲੇ ਨੂੰ ਵੇਖ ਕੇ ਭੱਜ ਪਿਆ, ਤੇ ਉਹਨਾਂ ਨੇ ਭੱਜ ਕੇ ਇਹਨੂੰ ਜਦੋਂ ਫੜਿਆ ਨਾ, ਤੇ ਉਦੋਂ ਅਸੀਂ ਇੱਥੇ ਲੈ ਕੇ ਇਹਨੂੰ ਬੰਨਿਆ ਇੱਥੇ। ਜਦੋਂ ਇਹਨੂੰ ਬੰਨਿਆ ਨੇ ਤਾਂ ਮਾਰੀਆਂ ਦੋ ਤਿੰਨ, ਉਸ ਤੋਂ ਬਾਅਦ ਬਿਲਕੁਲ ਇਹ ਨਾ ਜਿਵੇਂ ਚੁੱਪ, ਜਿਵੇਂ ਸ਼ਾਂਤ, ਜੋ ਵੀ ਇਹਨੂੰ ਪੁੱਛੀਏ ਜਮਾਂ ਚੁੱਪ ਕਰ ਜਾਂਦਾ ਜੀ।
ਉਹ ਚੋਰਾਂ ਦਾ ਖੌਫ ਕਿਸ ਤਰ੍ਹਾਂ ਫਿਰੋਜ਼ਪੁਰ 'ਚ ਵੱਧ ਗਿਆ?
ਇਹ ਤਾਂ ਹੀ ਹੁਣ ਇਹ ਤਾਂ ਹੀ ਪੁੱਛੋ ਨਾ ਜੀ, ਰਾਤ ਦੇ ਟਾਈਮ ਵੀ, ਦਿਨ ਦੇ ਟਾਈਮ ਵੀ, ਰਾਤ ਦੇ ਟਾਈਮ ਵੀ, ਬਸ ਇਹ ਤਾਂ ਹੁਣ punjab ਪੁਲਿਸ ਨੂੰ ਕੁਝ ਕਰਨਾ ਚਾਹੀਦਾ ਜੀ।
ਜੋ ਮਤਲਬ ਲੋਕਾਂ ਦਾ ਨਿਕਲਣਾ ਮੁਸ਼ਕਲ ਹੋਇਆ ਪਿਆ ਘਰਾਂ 'ਚ।
ਹਾਂਜੀ, ਬਹੁਤ ਬੁਰੇ ਹਾਲਾਤ ਆ ਜੀ punjab ਦੇ ਤਾਂ ਜੀ। ਇੱਕ ਤਾਂ ਨਸ਼ੇ ਵਾਲੇ ਤੇ ਇੱਕ ਆ ਬੱਚੇ ਚੱਕਣ ਵਾਲੇ, ਤੇ ਇੱਕ ਹੁਣ ਦੱਸੋ ਕੀ ਕਰੀਏ।
ਹੁਣ ਪੁਲਿਸ ਦੇ ਹਵਾਲੇ ਕੀਤਾ ਇਹਨੂੰ?
ਹਾਂਜੀ, ਹੁਣ ਤਾਂ ਪੁਲਿਸ ਦੇ ਹਵਾਲੇ ਕੀਤਾ, ਦੇਖੋ ਹੁਣ ਪੁਲਿਸ ਕਰਦੀ ਕੀ ਆ। ਮੈਂ ਤਾਂ ਕਹਿਣਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ। ਇਹ ਹੈਗਾ ਜਵਾਕ ਚੁੱਕਣ ਵਾਲਾ।
ਇਨਕੇ ਲੱਤਾਂ ਦੋਵੇਂ ਤੋੜ ਦਿਓ ਯਾਰ ਬਸ।
ਮੇਰੀ ਮੰਮੀ ਨੂੰ ਧੱਕਾ ਮਾਰ ਕੇ ਸਿੱਟਦਾ ਸੀ, ਮੈਨੂੰ ਲੈ ਕੇ ਜਾ ਰਿਹਾ ਸੀ।
ਅਨਪੜ੍ਹ ਤਾਂ ਆਪਾਂ ਹੈ ਨਹੀਂ, ਤਾਈ ਕਰੇ ਅਨਪੜ੍ਹ ਤਾਂ ਹੈ ਨਹੀਂ। ਅੱਜ ਆਪਣੇ ਬੱਚੇ ਸੇਫ ਨਹੀਂ ਹੈਗੇ, ਕੱਲ ਨੂੰ ਕਿਸੇ ਹੋਰ ਤੋਂ ਉਮੀਦ ਕੀਤੀ ਜਾ ਸਕਦੀ ਆ? ਮਾਂ ਦੇ ਹੁੰਦੀ ਸਾਥ ਨਹੀਂ ਜੋ ਸੇਫ ਹੋਊਗਾ, ਇਕੱਲਾ ਬੱਚਾ ਸਵਾਹ ਸੇਫ ਹੋਊਗਾ? ਹਾਂ, ਇਸ ਟਾਈਮ ਮੈਂ ਆਪਦੇ ਸਕੂਲ ਦੇ ਵਿੱਚ ਗਈ, ਮੇਰੀ ਵੱਡੀ ਕੁੜੀ ਰੋਣ ਲੱਗ ਗਈ, ਕਹਿੰਦੀ ਮੰਮੀ ਨਸੀਬ ਨੂੰ ਲੈ ਕੇ ਚੱਕ ਕੇ। ਮੈਂ ਕਿਹਾ ਨਹੀਂ, ਬਚ ਗਈ।